ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੱਡਾ ਐਕਸ਼ਨ। ਜੇਕਰ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਹੁਣ ਜੇਲ੍ਹ ਤੋਂ ਬਾਹਰ ਦੀ ਹਵਾ ਨਹੀਂ ਖਾ ਸਕਦੇ। ਯਾਨੀ ਕਿ ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੇ Bikram Singh Majithia ਨੇ ਉਹ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਜਾਣਗੇ। ਉਹਨਾਂ ਨੇ ਕਿਹਾ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਖਾਧੀ, ਜਿਨ੍ਹਾਂ ਨੇ ਪੰਜਾਬ ਦੇ ਜਵਾਨਾਂ ਦੀ ਨਕਲ ਖੁਸ਼ੀ ਕੀਤੀ, ਉਹਨਾਂ ਨੂੰ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਜਾਣਾ ਪਵੇਗਾ। Bikram Singh Majithia ਜਿੱਥੇ ਵਾਰ-ਵਾਰ ਇਹ ਗੁਹਾਰ ਲਗਾ ਰਹੇ ਸੀ ਕਿ ਮੈਂ ਬੇਕਸੂਰ ਹਾਂ, ਮੇਰੇ ਉੱਤੇ ਜਿਹੜੀ ਹੈ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਹਜੇ ਤਾਂ ਪੰਜਾਬ ਦੇ ਲੋਕਾਂ ਨੇ ਟ੍ਰੇਲਰ ਦੇਖਿਆ ਹੈ, ਫਿਲਮ ਤਾਂ ਹਜੇ ਦਿਖਾਉਣੀ ਬਾਕੀ ਹੈ। ਉਹਨਾਂ ਨੇ ਕਿਹਾ, ਜਦੋਂ ਮੈਂ ਫਿਲਮ ਦਿਖਾਵਾਂਗਾ, ਲੋਕਾਂ ਨੂੰ ਚਾਨਣ ਹੋ ਜਾਏਗਾ ਤੇ ਫਿਰ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਵੋਟਾਂ ਮੰਗਾਂਗਾ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਿਰ ਐਕਸ਼ਨ ਮੋਡ ਦੇ ਵਿੱਚ ਆ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਹੁਣ ਦੁਬਾਰਾ ਫਿਰ ਇਹਨਾਂ ਤੇ ਟ੍ਰਾਇਲ ਸ਼ੁਰੂ ਹੋਏਗਾ, ਰਿਮਾਂਡ ਵੀ ਦੁਬਾਰਾ ਸ਼ੁਰੂ ਹੋਏਗਾ, ਨਿਆਂ ਹਿਰਾਸਤ 'ਚ ਵੀ ਦੁਬਾਰਾ ਜਾਣਗੇ ਤੇ ਦੁਬਾਰਾ ਸਿੱਟ ਤੇ ਵਿਜੀਲੈਂਸ ਵੀ ਇਹਨਾਂ ਦੀ ਕਾਰਵਾਈ ਕਰੇਗਾ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਿੱਧੇ ਤੌਰ ਤੇ ਕਹਿਣਾ ਚਾਹੁੰਦੇ ਨੇ ਕਿ Bikram Singh Majithia ਹੁਣ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਵੇਗਾ। ਹਾਲਾਂਕਿ Bikram Singh Majithia ਨੂੰ ਜਿਹੜੀ ਹੈ ਮੋਹਾਲੀ ਸਥਾਨਕ ਅਦਾਲਤ ਵੱਲੋਂ ਵੀ ਜਿਹੜੀ ਹੈ ਉਹਨਾਂ ਦੀ ਖਾਰਜ ਕਰ ਦਿੱਤੀ ਗਈ ਹੈ ਜ਼ਮਾਨਤ ਦੀ ਅਰਜ਼ੀ। ਹਾਲਾਂਕਿ Bikram Singh Majithia ਨੇ ਕਾਫੀ ਆਸ ਲਗਾਈ ਸੀ ਕਿ ਸ਼ਾਇਦ ਮੈਨੂੰ ਕਿਤੇ ਨਾ ਕਿਤੇ ਸਥਾਨਕ ਜਿਹੜੀ ਹੈ ਮੋਹਾਲੀ ਦੀ ਅਦਾਲਤ, ਉਹਦੇ ਵੱਲੋਂ ਜਿਹੜੀ ਹੈ ਜ਼ਮਾਨਤ ਮਿਲ ਜਾਏ, ਲੇਕਿਨ ਜਿਸ ਤਰੀਕੇ ਦੇ ਨਾਲ Bikram Singh Majithia ਨੂੰ ਅਦਾਲਤ ਨੇ ਵੀ ਨਾ ਕਰ ਦਿੱਤੀ ਹੈ, ਤਾਂ Bikram Singh Majithia ਦਾ ਜੇਲ੍ਹ ਚੋਂ ਬਾਹਰ ਆਉਣਾ ਜਿਹੜਾ ਹੈ ਨਾਮੁਮਕਿਨ ਲੱਗ ਰਿਹਾ ਹੈ। ਦੂਸਰੇ ਪਾਸੇ ਜੇਕਰ ਗੱਲ ਕਰੀਏ Bikram Singh Majithia ਦੇ ਪਰਿਵਾਰ ਦੀ, ਹਾਲਾਂਕਿ ਗਨੀਵ ਕੌਰ ਉੱਤੇ ਵੀ ਜਿਹੜਾ ਹੈ ਵੱਡੇ ਚਾਰਜ ਲੱਗੇ ਹੋਏ ਨੇ। ਫਿਰ ਉਹਨਾਂ ਦੇ ਜਿਹੜੇ Bikram Singh Majithia ਦੇ ਪਿਤਾ ਜੀ ਨੇ ਸਤਿਆਜੀਤ, ਦੂਸਰੇ ਪਾਸੇ ਗੱਲ ਕਰੀਏ Bikram Singh Majithia ਦਾ ਸਾਲਾ ਜਿਹੜਾ ਹੈ ਉਹਨਾਂ ਨੂੰ ਵੀ ਤਲਬ ਹੋਣ ਲਈ ਕਿਹਾ ਗਿਆ ਹੈ ਵਿਜੀਲੈਂਸ ਵੱਲੋਂ। ਹਾਲਾਂਕਿ ਉਹ ਵਿਜੀਲੈਂਸ ਵੱਲ ਹਜੇ ਤਲਬ ਨਹੀਂ ਹੋਏ, ਲੇਕਿਨ ਵਾਰ-ਵਾਰ Bikram Singh Majithia ਉੱਤੇ ਜਿਹੜਾ ਹੈ ਉਹਨਾਂ ਦੇ ਪਰਿਵਾਰ ਤੇ ਵੀ ਜ਼ੋਰ ਪਾਇਆ ਜਾ ਰਿਹਾ ਹੈ ਕਿ ਹਰ ਇੱਕ ਬੰਦਾ ਜਿਹੜਾ ਹੈ Bikram Singh Majithia ਦਾ ਪਰਿਵਾਰ ਹੈ, ਉਹ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਵੇਗਾ। ਇਹ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨਜ਼ਰ ਆ ਰਹੇ ਨੇ।
ਦੂਸਰੇ ਪਾਸੇ ਗੱਲ ਕਰੀਏ ਕਿ Bikram Singh Majithia ਦੇ ਉੱਤੇ ਜਿਹੜੇ 40,000 ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕਰ ਦਿੱਤੀ ਗਈ ਹੈ, ਉਹਦੇ ਮੁਤਾਬਿਕ ਤਾਂ Bikram Singh Majithia ਨੇ ਕਿਸ ਤਰੀਕੇ ਦੇ ਨਾਲ ਹੇਰਾਫੇਰੀਆਂ ਕੀਤੀਆਂ, ਕਿਸ ਤਰੀਕੇ ਨਾਲ ਕਾਲਾ ਧਨ ਚਿੱਟਾ ਕੀਤਾ, ਕਿਵੇਂ ਕੰਪਨੀਆਂ ਦੇ ਵਿੱਚ ਪੈਸਾ ਘੁਮਾਇਆ, ਇਹ ਸਾਰਾ ਕੁਝ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਕਿ ਇਹ ਹੁਣ ਵਿਜੀਲੈਂਸ ਅਦਾਲਤ ਮੋਹਾਲੀ ਦੀ ਅਦਾਲਤ ਦੇ ਵਿੱਚ ਤੇ ਪੰਜਾਬ ਹਰਿਆਣਾ ਦੀ ਅਦਾਲਤ ਦੇ ਵਿੱਚ ਖੋਲ੍ਹ ਕੇ ਰੱਖ ਦੇਵੇਗਾ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜਾ Bikram Singh Majithia ਦਾ ਸਾਲਾ ਹੈ ਗਣਪਤ ਗਰੇਵਾਲ, ਉਹ ਵੀ ਲੰਮੇ ਸਮੇਂ ਲਈ ਜੇਲ੍ਹ 'ਚ ਜਾਵੇਗਾ, ਕਿਉਂਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਦੂਜੇ ਦੇ 400 ਖਾਤਿਆਂ ਦੇ ਵਿੱਚ ਪੈਸਾ ਟਰਾਂਸਫਰ ਕੀਤਾ ਹੈ, ਉਹ ਪੈਸਾ ਕਿੱਥੋਂ ਆਇਆ, ਕਿਵੇਂ ਆਇਆ, ਹਰੇਕ ਚੀਜ਼ ਦਾ ਨਿਆਂ Bikram Singh Majithia ਨੂੰ ਦੇਣਾ ਪਵੇਗਾ। ਦੂਸਰੇ ਪਾਸੇ ਹੁਣ ਵੱਡੀ ਖਬਰ ਨਿਕਲ ਕੇ ਆਈ, ਜਿੱਥੇ Bikram Singh Majithia ਨੂੰ ਜਿਹੜੀ ਮੋਹਾਲੀ ਜਿਹੜੀ ਸਥਾਨਕ ਜੇਲ੍ਹ ਹੈ ਉਹਦੇ ਰੂਲਸ ਦੇ ਅਨੁਸਾਰ ਜਿਹੜਾ ਹੈ Bikram Singh Majithia ਨੂੰ ਸਿਰਫ ਇੱਕ ਉਹਨਾਂ ਦਾ ਪਰਿਵਾਰ, ਯਾਨੀ ਕਿ ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਪਿਤਾ ਜੀ ਤੇ ਉਹਨਾਂ ਦੇ ਜਿਹੜੇ ਨੇ ਬੱਚੇ ਹੀ ਮਿਲ ਸਕਦੇ ਨੇ। ਲੇਕਿਨ ਕੱਲ੍ਹ ਜਿਸ ਤਰੀਕੇ ਦੇ ਨਾਲ ਵਿਰਸਾ ਸਿੰਘ ਵਲਟੋਹਾ ਮਿਲਣ ਲਈ Bikram Singh Majithia ਨੂੰ ਜਿਹੜੀ ਹੈ ਨਾਭਾ ਦੀ ਨਿਆਂ ਹਿਰਾਸਤ ਜੇਲ੍ਹ ਦੇ ਵਿੱਚ ਪਹੁੰਚੇ, ਤਾਂ ਉੱਥੇ ਜਿਹੜਾ ਹੈ ਅਧਿਕਾਰੀਆਂ ਨੇ ਇਹ ਕਹਿ ਕੇ ਪੱਲੜਾ ਝਾੜ ਦਿੱਤਾ ਕਿ ਸਿਰਫ ਖੂਨ ਯਾਨੀ ਕਿ ਬਲੱਡ ਰਿਲੇਸ਼ਨ ਹੀ ਮਿਲ ਸਕਦਾ ਹੈ। ਜਿੱਥੇ ਵਿਰਸਾ ਸਿੰਘ ਵਲਟੋਹਾ ਉੱਥੇ ਕਾਫੀ ਜ਼ਿਆਦਾ ਹੰਗਾਮਾ ਵੀ ਕਰਦੇ ਨਜ਼ਰ ਆਏ ਆਪਦੇ ਸਮਰਥਕਾਂ ਦੇ ਨਾਲ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਹਜੇ ਤਾਂ Bikram Singh Majithia ਬਾਹਰ ਦੀਆਂ ਹਵਾ ਵੇਖਣ ਨੂੰ ਤਰਸੇਗਾ, ਬਾਹਰ ਦੇ ਲੋਕਾਂ ਨੂੰ ਮਿਲਣ ਲਈ ਤਰਸੇਗਾ। ਕਿਸ ਤਰੀਕੇ ਦੇ ਨਾਲ ਇਹਨੇ ਜੋ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰੀ ਕੀਤੀ, ਪੰਜਾਬ ਦੇ ਵਿੱਚ ਨਸ਼ਾ ਲੈ ਕੇ ਆਂਦਾ, ਪੰਜਾਬ ਦੀਆਂ ਧੀਆਂ ਭੈਣਾਂ ਦੀਆਂ ਜਿਹੜੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ, ਤਾਂ ਇਹਨੂੰ ਹੁਣ ਸਾਹਮਣੇ ਤੋਂ ਕੋਈ ਵੀ ਨਹੀਂ ਮਿਲ ਪਾਵੇਗਾ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚਾਰੇ ਪਾਸੇ Bikram Singh Majithia ਦੇ ਰਸਤੇ ਬੰਦ ਕਰ ਦਿੱਤੇ ਨੇ। ਵਾਰ-ਵਾਰ Bikram Singh Majithia ਵੱਲੋਂ ਬੁਹਾਰ ਲਗਾਈ ਜਾ ਰਹੀ ਹੈ, ਲੇਕਿਨ ਉਸ ਬੁਹਾਰ ਦਾ ਕੋਈ ਵੀ ਅਸਰ ਪੈਂਦਾ ਨਜ਼ਰ ਨਹੀਂ ਆ ਰਿਹਾ। ਦਲੀਲਾਂ, ਅਪੀਲਾਂ ਬੜੀਆਂ ਪੇਸ਼ ਕੀਤੀਆਂ ਗਈਆਂ Bikram Singh Majithia ਦੇ ਵੀ ਵਕੀਲਾਂ ਵੱਲੋਂ, ਲੇਕਿਨ ਜਿਸ ਤਰੀਕੇ ਦੇ ਨਾਲ Bikram Singh Majithia ਦੇ ਖਿਲਾਫ ਸਬੂਤ ਮਿਲਣੇ ਸ਼ੁਰੂ ਹੋ ਗਏ ਨੇ, ਤਾਂ ਹੁਣ ਜ਼ਿਆਦਾ ਨਹੀਂ ਤਾਂ ਲੰਮੇ ਸਮੇਂ ਲਈ ਜਿਹੜਾ ਹੈ Bikram Singh Majithia ਜੇਲ੍ਹ ਤੋਂ ਬਾਹਰ ਨਹੀਂ ਆ ਸਕਦੇ। ਹਾਲਾਂਕਿ Bikram Singh Majithia ਵੱਲੋਂ ਜਿਹੜੀ ਹੈ ਪੰਜਾਬ ਹਰਿਆਣਾ ਕੋਰਟ ਦੇ ਵਿੱਚ ਵੀ ਕਹਿ ਰਹੇ ਨੇ ਅਰਜ਼ੀ ਲਗਾਈ ਜਾਣੀ, ਉਸ ਤੋਂ ਬਾਅਦ ਸੁਪਰੀਮ ਕੋਰਟ ਵਿੱਚ ਵੀ ਜਾਣਗੇ। ਲੇਕਿਨ ਜਿਸ ਤਰੀਕੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਹੁਣ Bikram Singh Majithia ਜਿਹੜਾ ਹੈ ਜੇਲ੍ਹ ਦੇ ਅੰਦਰ ਰਹਿਣ ਦੀ ਪ੍ਰੈਕਟਿਸ ਕਰ ਲਵੇ, ਕਿਉਂਕਿ ਬਾਹਰ ਦੇ ਰਸਤੇ ਹਰ ਇੱਕ ਰਸਤਾ ਜਿਹੜਾ Bikram Singh Majithia ਦਾ ਬੰਦ ਦਿਖਾਈ ਦੇਣ ਲੱਗ ਗਿਆ ਹੈ। ਧੰਨਵਾਦ।